ਹਾਂ ਜੀ ਦੋਸਤੋ, ਅੱਜ ਆਪਾਂ ਧਨੀਆ, ਮੇਥੇ, ਮੇਥੀ, ਪਾਲਕ, ਮੂਲੀਆਂ, ਸ਼ਲਗਮ, ਗੋਭੀ ਅੱਜ ਆਪਾਂ ਬੀਜੇ ਆ। ਅੱਜ ਦਿਨ ਐਤਵਾਰ ਸੀਗਾ ਤੇ ਮੈਂ ਕਿਹਾ ਬੀਜ ਲਈਏ। ਤੇ ਹਾਂ ਜੀ, ਅੱਜ ਐਤਵਾਰ ਸੀਗਾ ਤੇ ਅਸੀਂ ਆਪਣਾ ਅੱਜ ਆਹ ਸਮਾਨ ਲਾਇਆ, ਧਨੀਆ, ਮੇਥੀ, ਮੇਥੇ, ਪਾਲਕ ਤੇ ਗੋਭੀ। ਇਹ ਲਾ ਕੇ ਹਟੇ ਆਂ ਅੱਜ। ਉਦੋਂ ਪਹਿਲਾਂ ਮੈਂ ਗੱਡੀ ਧੋਤੀ ਆਪਦੀ। ਗੱਡੀ ਧੋਣ ਤੋਂ ਬਾਅਦ ਫੇਰ ਅਸੀਂ ਆਹ ਆਪਣੇ ਬੈਂਗਣਾਂ ਦੇ ਬੂਟੇ ਆ, ਬਤਾਊਆਂ ਦੇ, ਚਿੱਟੀ ਬੈਂਗਣੀ, ਹਰੀ ਬੈਂਗਣੀ ਲਾਈ ਆ। ਤੇ ਆਹ ਸਰ੍ਹੋਂ ਬੀਜਤੀ, ਸਰ੍ਹੋਂ ਉੱਗ ਆਈ ਆ। ਘਰੇ ਔਰਗੈਨਿਕ ਸਾਗ, ਕੋਈ ਰੇਹ ਨਹੀਂ, ਕੋਈ ਸਪਰੇਅ ਨਹੀਂ। ਓਕੇ, thanks ਸਾਰਿਆਂ ਨੂੰ, ਧੰਨਵਾਦ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸੰਡੇ ਦੀਆਂ ਮੁਬਾਰਕਾਂ।